ਤੋਤਾ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਪੈਰੋਟ ਕਹਿੰਦੇ ਆ, ਇਹ ਤੋਤਾ ਬਹੁਤ ਹੀ ਹੁਸ਼ਿਆਰ ਜਾਨਵਰ ਹੈ। ਇਹ ਸਖਤ ਤੋਂ ਸਖਤ ਫਲ ਆਪਣੇ ਤਿੱਖੇ ਦੰਦਾਂ ਨਾਲ ਖਾ ਜਾਂਦਾ ਹੈ। ਸੋ ਆਹ ਮੈਂ ਤੁਹਾਨੂੰ ਦਿਖਾ ਰਿਹਾ, ਇਹ ਛੱਲੀਆਂ ਦੇਖੋ, ਇਹ ਤੋਤੇ ਨੇ ਖਾਧੀਆਂ। ਇਹ ਛੱਲੀ ਮੱਕੀ ਜਿਹੜੀ ਇਹ ਤੋਤੇ ਨੇ ਖਾਧੀ ਹੋਈ ਆ। ਇਸੇ ਤਰ੍ਹਾਂ ਇਹ ਅਮਰੂਦ, ਆੜੂ, ਨਾਖਾਂ, ਹੋਰ ਵੀ ਬਹੁਤ ਸਖਤ ਤੋਂ ਸਖਤ ਫਲ ਜਿਹੜਾ ਇਹ ਤੋਤਾ ਖਾ ਜਾਂਦਾ ਆ। ਦੇਖੋ, ਇਹ ਦਰੇਕ ਦਾ ਰੁੱਖ ਆ ਔਰ ਇਸ ਤੋਤੇ ਨੇ ਇਹ ਦਰੇਕ ਦੇ ਰੁੱਖ ਦੇ ਵਿੱਚੋਂ ਦੇਖ ਲਓ, ਇਹ ਤਰਕੋਨੀਆਂ ਹੁੰਦੀਆਂ ਜਿਹੜੀਆਂ ਢਕਾਨੂ ਕਹਿੰਦੇ ਆਪਾਂ, ਇਹ ਦੇਖੋ ਕਿੰਨੇ ਕੌੜੇ ਹੁੰਦੇ ਆ। ਔਰ ਇਹਨੇ ਦੇਖ ਲਓ ਖਾ ਖਾ ਕੇ ਅੱਧੇ ਖਾ ਕੇ ਅੱਧੇ ਥੱਲੇ ਸਿੱਟ ਤੇ ਆ। ਇਹ ਕੌੜੇ ਤੋਂ ਕੌੜਾ ਵੀ ਚੀਜ਼ ਖਾ ਜਾਂਦਾ। ਇੱਕ ਹੋਰ, ਇਹ ਭੰਗ ਦਾ ਬੜਾ ਸ਼ੌਕੀਨ ਆ। ਭੰਗ ਦੀਆਂ ਕਰੂੰਬਲਾਂ ਖਾ ਕੇ ਹਵਾ ਵਿੱਚ ਇੱਦਾਂ ਝੂਮਦਾ ਜਿੱਦਾਂ ਇਹ ਨਾਨਕਿਆਂ ਦੇ ਆਇਆ ਹੋਵੇ। ਬਹੁਤ ਹੀ ਹੁਸ਼ਿਆਰ ਜਾਨਵਰ ਹੈ। ਤੁਸੀਂ ਇਸ ਜਾਣਕਾਰੀ ਨੂੰ ਪਸੰਦ ਕੀਤਾ ਹੋਵੇਗਾ ਔਰ ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ।